ਵਿਸ਼ਵ ਪ੍ਰਸਿੱਧ ਆਰਤੀ ਓਮ ਜੈ ਜਗਦੀਸ਼ ਹਰੇ ਦੇ ਰਚੈਤਾ ਮਹਾਨ ਲੇਖਕ ਸਮਾਜ ਸੁਧਾਰਕ ਕ੍ਰਾਂਤੀਕਾਰੀ ਸਖਸ਼ੀਅਤ ਪੰਡਿਤ ਸ਼ਰਦਾ ਰਾਮ ਫਲੋਰੀ ਦਾ ਸਥਾਪਿਤ ਬੁੱਤ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਫਲੋਰ ਵਿਖੇ ਕੈਬਨਿਟ ਮੰਤਰੀ ਪੰਜਾਬ ਬ੍ਰਹਮਸ਼ੰਕਰ ਜ਼ਿੰਪਾ ਅਤੇ ਹਲਕਾ ਇੰਚਾਰਜ ਫਲੋਰ ਵਾਈਸ ਚੇਅਰਮੈਨ ਪੰਜਾਬ ਸਿੱਖਿਆ ਬੋਰਡ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਉਦਘਾਟਨ ਕੀਤਾ ਗਿਆ ਇਸ ਮੌਕੇ ਸੰਬੋਧਨ ਕਰਦੇ ਕੈਬਨਿਟ ਮੰਤਰੀ ਜ਼ਿੰਪਾ ਨੇ ਕਿਹਾ ਕਿ ਪੰਡਿਤ ਸਰਦਾ ਰਾਮ ਫਲੋਰੀ ਜੀ ਇੱਕ ਮਹਾਨ ਸ਼ਖਸੀਅਤ ਸੰਸਾਨੂੰ ਮਾਣ ਹੈ ਕਿ ਵਿਸ਼ਵ ਪ੍ਰਸਿੱਧ ਆਰਤੀ ਦੇ ਰਚਾਇਤਾ ਜਨਮ ਫਲੋਰ ਦੇ ਵਿੱਚ ਹੋਇਆ ਇਸ ਮੌਕੇ ਪੰਜਾਬ ਸਰਕਾਰ ਵੱਲੋਂ ਕੀਤੇ ਵਿਕਾਸ ਕਾਰਜਾਂ ਸੰਬੰਧੀ ਵਿਸਤਾਰ ਪੂਰਵਕ ਜਾਣਕਾਰੀ ਦਿੱਤੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵੱਧ ਵਿਕਾਸ ਕਰੇਗੀ ਇਸ ਮੌਕੇ ਤੋਂ ਉਨ੍ਹਾਂ ਪੰਜਾਬ ਦੀਆਂ ਉਪਲਬਧੀਆਂ ਦਰਸਾਉਂਦੇ ਰੰਗਲਾ ਪੰਜਾਬ ਕਿਤਾਬ ਰਿਲੀਜ਼ ਕੀਤੀ ਹੈ ਇਸ ਮੌਕੇ ਵਾਤਾਵਰਣ ਨੂੰ ਸ਼ੁੱਧ ਰੱਖਣ ਦੇ ਲਈ ਪੋਦਾ ਲਗਾ ਕੇ ਹਰੀਆਵਲ ਲਹਿਰ ਦੀ ਸ਼ੁਰੂਆਤ ਕੀਤੀ ਹੈ ਕਿਹਾ ਹੈ ਕਿ ਹਰ ਵਿਅਕਤੀ ਨੂੰ ਵੱਧ ਤੋਂ ਵੱਧ ਪੋਦੇ ਲਗਾਉਣੇ ਚਾਹੀਦੇ ਹਨ ਇਸ ਮੌਕੇ ਗੁਰਾਇਆ ਸਬ ਤਹਿਸੀਲ ਵਿੱਚ ਚੱਲ ਰਿਹਾ ਭ੍ਰਸ਼ਟਾਚਾਰ ਚਮੰਦੀ ਮੁੱਦਾ ਸਰਗਰਮ ਰਿਹਾ ਜਿਸ ਤੇ ਕੈਬਨਿਟ ਮੰਤਰੀ ਜ਼ਿੰਪਾ ਨੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕਾਰਵਾਈ ਕੀਤੀ ਜਾਵੇਗੀ ਇਸ ਮੌਕੇ ਹਲਕਾ ਇੰਚਾਰਜ ਫਲੋਰ ਪ੍ਰਿੰਸੀਪਲ ਪ੍ਰੀਮ ਕੁਮਾਰ ਨੇ ਕੈਬਨਿਟ ਮੰਤਰੀ ਪੰਜਾਬ ਜ਼ਿੰਪਾ ਜੀ ਆਏ ਤੇ ਹੋਰ ਵੀ ਸੱਜਣ ਦਾ ਧੰਨਵਾਦ ਕੀਤਾ ਮੈਂ ਤੁਹਾਨੂੰ ਨਮਨ ਕਰਨਾ ਮੈਨੂੰ ਨਮਨ ਕਰਨਾ ਆ ਉਹਨਾਂ ਦੀ ਪ੍ਰਤਵਾਦ ਚਰਨਾਂ ਦੇ ਵਿੱਚ ਮਨੂੰ ਮੈਂ ਤਾਂ ਕਹਿ ਸਕਦਾ ਜਿਹੜੀ ਜਿਨ੍ਹਾਂ ਨੇ ਇਹ ਕੰਮ ਇਤਿਹਾਸ ਲਿਖਿਆ ਹੁੰਦਾ ਓਮਜਾ ਜਗਦੀਸ਼ ਸਰੇ ਲਿਖੀ ਹੈ ਉਹ ਸਦਾ ਅਮਰ ਔਰ ਸਾਡੇ ਵਿੱਚ ਰਹਿੰਦੇ ਆ ਦਾ ਚੱਲ ਰਿਹਾ ਹੈਗਾ ਕੈਂਪ ਉਹ ਲੱਗ ਰਿਹਾ ਜਿਵੇਂ ਸੀਐਮ ਸਾਹਿਬ ਨੇ ਅਨਾਉਂਸ ਵੀ ਕੀਤਾ ਕਿ ਉਹ ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਸਮੱਸਿਆ ਆਫਾਂਗੇ ਚਾਹੇ ਉਹ ਦੁਆਬਾ ਜਾਂ ਮਾਲੂਆ ਮਾਝੇ ਦੀ ਗੱਲ ਹੋਵੇ ਤੇ ਕਹਿੰਦੇ ਇੱਥੇ ਵਾੜੀ ਚੋ। ਤੁਸੀਂ ਉੱਥੇ ਗਿਆ ਕਿਹੋ ਜਿਹੀ ਸਮੱਸਿਆਾਂਾਂ ਤੇ ਕਿਹੋ ਜਿਹਾ ਲੋਕਾਂ ਦੇ ਵਿੱਚ ਹੋ ਰਿਹਾ। ਸੀਐਮ ਸਾਹਿਬ ਤੁਸੀਂ ਦੇਖੋ ਪਹਿਲੀ ਵਾਰ ਆ ਵੀ ਦੁਆਬੇ ਦੇ ਵਿੱਚ ਕੋਈ ਸੀਐਮ ਸਾਹਿਬ ਖੁਦ ਪਾਇੰਗੇ। ਪਹਿਲੀ ਗੱਲ ਤਾਂ ਉਹਨਾਂ ਨੂੰ ਟਾਈਮ ਜਿਹੜਾ ਇੱਕ ਲਾਈਫ ਦਾ ਹੁੰਦਾ ਉਹਨੂੰ ਮੰਡਣਾ ਬੜਾ ਅੱਛਾ ਸੀਐਮ ਸਾਹਿਬ ਨੇ ਖੁਦ ਹੀ ਵੀੜਾ ਚੱਕਿਆ। ਔਰ ਕੱਲ ਉਹਦਾ ਪਹਿਲਾ ਦਿਨ ਸੀਗਾ ਇਲੈਕਸ਼ਨ ਤੋਂ ਬਾਅਦ ਔਰ ਅੱਜ ਦੂਜਾ ਦਿਨ ਹੈ ਜੋ ਵੀ ਸਮੱਸਿਆਵਾਂ ਉਹਨਾਂ ਕੋਲ ਆ ਰਹੀਆਂ ਉਹਨਾਂ ਨੇ ਖੁਦ ਤਾਂ ਸੁਣਨਾ ਸੁਣਨਾ ਔਰ ਉਹਨਾਂ ਦੀ ਟੀਮ ਵੀ ਲਗਾਤਾਰ ਕੈਂਪ ਆਫਿਸ ਬਣਾ ਕੇ ਉੱਥੇ ਜਲੰਧਰ ਦੇ ਵਿੱਚ ਉਹਨੂੰ ਲਗਾਤਾਰ ਸੀਐਮ ਸਾਹਿਬ ਦੀ ਟੀਮ ਤੱਕ ਪਹੁੰਚਾ ਕੇ ਉਹ ਲੋਕਾਂ ਦੇ ਸਮੱਸਿਆਵਾਂ ਦਾ ਹੱਲ ਕਰਪੇ ਸਰਾਂ ਵਾਲੀ ਨਗਰ ਕੌਂਸਲ ਨਗਰ ਨਿਗਮ ਬਲਾਕ ਸੰਪਤੀ ਬਲਾਕ ਬਣ ਜਾਂਦਾ ਹੈ ਇਹ ਜਿਹੜੀ ਪੰਚਾਇਤੀ ਚੋਣ ਹੈ ਕਦੋਂ ਤੱਕ ਸਰਕਾਰ ਕਰਾਣ ਜਾ ਰਹੀ ਹੈ ਕਦੇ ਭੰਗ ਹੋਣ ਨੂੰ ਕਾਫੀ ਟਾਈਮ ਲੱਗਦਾ ਹੈ ਲੋਕਾਂ ਦੇ ਕੰਮ ਨੂੰ ਕਿਹਾ ਜਾਂਦਾ ਹੈ ਦੇਖੋ ਸਰਕਾਰ ਦੀ ਕੋਸ਼ਿਸ਼ ਰਹੀ ਹੈ ਵਿੱਚ ਕੋਈ ਨਾ ਕੋਈ ਇਲੈਕਸ਼ਨ ਆ ਗਿਆ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ ਇਲੈਕਸ਼ਨ ਕੋਡ ਆ ਗਿਆ ਉਹਦੇ ਲਈ ਸਰਕਾਰ ਜਿਹੜੀ ਹੈ ਉਹਨੂੰ ਕੋਸ਼ਿਸ਼ ਕਰ ਰਹੀ ਹੈ ਬਹੁਤ ਜਲਦ ਕਰਾਇਆ ਦੇਖੋ ਗੁਰਾਇਤ ਸਿੰਘ ਦਾ ਮਾਮਲਾ ਸਾਹਮਣੇ ਆ ਰਿਹਾ ਉਹਦੇ ਵਿੱਚ ਕੋਈ ਰਿਸ਼ਤੀਆਂ ਨੂੰ ਲੈ ਕੇ ਹਰ ਫਿਰ ਕਰ ਰਿਹਾ ਕੁਝ तहसीलदार ਵੱਲੋਂ ਹੋ ਰਿਹਾ ਕੋ ਮਾਮਲਾ ਪਹੁੰਚਾਉਣ ਵਾਲਾ ਹੈ ਜੇ ਤੁਸੀਂ ਮੇਰੇ ਜੇ ਤੁਹਾਨੂੰ ਕੋਈ ਲੱਗਦਾ ਤਾਂ ਮੈਨੂੰ ਰਿਟਰਨ ਦੇਖੋ ਮੈਨੂੰ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ ਵੀ ਜੇਕਰ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਆਂਦੀ ਹੈ ਉਹ ਉਸ ਨੂੰ ਸਾਡੇ ਕੋਲ ਸਾਡੇ ਕੋਲ ਰਿਟਰਨ ਰੂਪ ਚ ਭੇਜੋ ਸਰ ਕੌਂਸਲਰ ਵੱਲੋਂ ਜੀ ਸਾਹਿਬ ਨੂੰ ਰਿਟਰਨ ਵਿੱਚ ਲੈ ਕੇ ਦਿੱਤਾ ਗਿਆ ਇਸ ਵਾਰ ਕਿਨੂੰ ਜੀ ਲੋਕ ਪ੍ਰਧਾਨ ਜੀ ਆਮ ਆਦਮੀ ਪਾਰਟੀ ਦੇ ਹੋਣਾ ਨੂੰ ਅੱਜ ਤੁਹਾਡੇ ਦਰਕਰਾਨ ਦੇ ਵਿੱਚ ਆਇਆ ਸੀ ਇਸ ਹੈਬ ਐਸ ਵੀ ਕੰਪਲੇਂਟ ਵੀ ਕੀਤੀ ਹੈ ਮਨੂੰ ਚਾਰ ਦਿਨ ਪਹਿਲਾਂ ਮੈਂ ਡੀਸੀ ਸਾਹਿਬ ਨਾਲ ਫਿਰ ਉਸ ਮਾਮਲੇ ਜੀ ਕੋਲ ਆਇਆ ਸੀ ਦੇਖੋ ਐਨਓਸੀ ਦਾ ਮਾਮਲਾ ਜਿਹੜਾ ਮਨਜੁਗ ਹਾਈ ਕੋਰਟ ਤੋਂ ਮੈਂ ਪਹਿਲਾਂ ਐਸ ਵੀ ਕਰਕੇ ਗੱਲ ਕੀਤੀ ਸੀ ਤੁਹਾਡੇ ਵਿੱਚ ਹੋਣਾ ਵੀ ਹਾਈ ਕੋਰਟ ਦਾ ਮਾਮਲਾ ਉਹਨੂੰ ਅਸੀਂ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਮਾਮਲਾ ਤੁਸੀਂ ਦੇਖੋ ਇਹ ਭਾਪਰਾ ਐਕਟ ਅੱਜ ਦਾ ਨਹੀਂ ਹੈ 95 ਤੋਂ ਚੱਲੇ ਆ ਰਿਹਾ 95 ਦਾ ਮੈਟਰ ਆ ਕੇ 2018 2022 ਤੱਕ ਅਸੀਂ ਆਏ ਹਾਂ ਅਜੀ ਉਤੇ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ 16000 ਇਰੈਗੂਲਰ ਕਲੋਨੀਆਂ ਆ ਜਿਹੜੀਆਂ ਉਸ ਵੇਲੇ ਜਿਹੜਾ ਕਲੋਨਾਈਜ਼ਰ ਆ ਸਾਡੇ ਤੁਹਾਡੇ ਦੇ ਵਿੱਚੋਂ ਕੋਈ ਨਾ ਕੋ ਮੈਂ ਕਹਿ ਸਕਦਾ ਉਹ ਵੀ ਸ਼ਹਿਰ ਵਾਸੀ ਹੁੰਦੇ ਆ ਲੋਕ ਜਦੋਂ ਪਟਦੇ ਉਹਦੇ ਅਸੀਂ ਲੋਕ ਵੀ ਉਹਦੇ ਚ ਇੰਨਾ ਕਰਦੇ ਆ ਵੀ ਸਾਨੂੰ ਕੋਈ ਚੀਜ਼ ਸਸਤੀ ਮਿਲਦੇ ਉਹ ਉਸ ਲੈ ਲੈਣੇ ਆ ਉਹ ਜ਼ਿੰਮੇਵਾਰੀ ਜਿਹੜੀ ਕਿਤੇ ਆਂਦੀ ਆ ਉਹਦੀ ਡਿਵੈਲਪਮੈਂਟ ਦੀ ਇਹ ਇਸ ਕਰਕੇ ਹਾਈ ਕੋਰਟ ਨੇ ਉੱਤੇ ਰੋਕ ਲਾਈ ਹੈ ਰੈਵਨਿਊ ਡਿਪਾਰਟਮੈਂਟ ਕਿਸੇ ਵੀ ਰਿਸਕ ਨੂੰ ਨਹੀਂ ਰੋਕਣੇ ਚਾਹੁੰਦਾ ਰੈਵਨਿਊ ਡਿਪਾਰਟਮੈਂਟ ਦਾ ਕੰਮ ਤਾਂ ਰੈਵਨਿਊ ਦਾ ਡਿਪਾਰਟਮੈਂਟ ਨੂੰ ਤਾਂ ਰੈਵਨਿਊ ਵੀ ਆਣਾ ਉਹ ਨਹੀਂ ਰੋਕਣੀ ਚਾਹੁੰਦਾ ਪਰ ਜਿਹੜੀ ਮਾਨ ਜੋ ਹਾਈ ਕੋਰਟ ਦੀ ਰੋਕ ਹੈ ਅਸੀਂ ਉਹ ਦੇ ਦੇਸ਼ ਨੂੰ ਮੁੱਖ ਰੱਖਦੇ ਆ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਆ ਜਿਹੜਾ ਤੁਸੀਂ ਦੇਖੋ 95 ਤੋਂ ਲੈ ਕੇ ਹੁਣ ਤੱਕ ਤੁਰਿਆ ਆ ਰਿਹਾ ਸੀ ਮਾਮਲਾ ਉਹਨੂੰ ਸੈਟਲ ਕਰਨ ਨੂੰ ਟਾਈਮ ਲੱਗੇਗਾ ਕਿਉਂਕਿ ਉਹਨਾਂ ਦਾ ਡਿਵੈਲਪਮੈਂਟ ਦਾ ਮਸਲਾ ਸ਼ਹਿਰੀਆਂ ਦਾ ਮਸਲਾ ਹੈ ਲੋਕਾਂ ਨਾਲ ਜਿਹੜਾ ਧੋਖਾ ਹੁੰਦਾ ਰਿਹਾ ਅਤੀਤ ਦੇ ਵਿੱਚ ਅਸੀਂ ਕਹਿੰਦੇ ਆਣ ਵਾਲੇ ਟਾਈਮ ਨੂੰ ਦੁਬਾਰਾ ਜਿਹੜਾ ਕੋਈ ਖਰੀਦਦਾਰ ਹੈ ਉਹਨਾਂ ਕੋਈ ਧੋਖਾ ਨਾ ਹੋਵੇ ਅਸੀਂ ਉੱਤੇ ਇੱਕ ਐਸਾ ਫੈਸਲਾ ਲੈ ਕੇ ਆਣਾ ਚਾਹੁੰਦੇ ਹਾਂ